ਲੋ ਜੀ, welcome ਸਾਰਿਆਂ ਦਾ ਇੱਕ ਵਾਰ ਫੇਰ। ਇਹ ਕਾਫੀ ਦਿਨਾਂ ਬਾਅਦ ਬਲੌਗ ਪੈ ਰਿਹਾ ਤੇ ਆਪਾਂ ਲੈ ਲਈਆਂ ਡੋਰਾਂ ਡੋਰਾਂ ਤੇ ਪਤੰਗ ਲੈ ਲਏ ਥੋੜੇ ਜਿਹੇ ਹੋਰ। ਜਿਹੜੇ ਪਹਿਲਾਂ ਵਾਲੀਆਂ ਡੋਰਾਂ ਸੀ ਯਾਰ, ਉਹ ਕਾਮਯਾਬ ਨਹੀਂ ਨਿਕਲੀ। ਜਿਹੜੀ ਲਾਲ ਜੀ ਬਰੇਲੀ ਵਾਲੀ ਨਹੀਂ, ਉਹ ਤਾਂ ਜਮਾਂ ਹੀ ਬੇਕਾਰ ਨਿਕਲ ਗਈ। ਤੇ ਅਸੀਂ ਹੁਣ ਦੋ ਕੁ ਹੋਰ ਗੱਟੂ ਲੈਤੇ ਆ ਤੇ ਉਹਨਾਂ ਨਾਲ ਦੇਖਦੇ ਆ। ਇੱਕ ਸੋਲਾਂ ਤਾਰ ਲੈਤੀ ਆ, ਜੇ ਉਹ ਚੱਲਦੀ ਹੋਈ ਠੀਕ ਆ, ਨਹੀਂ ਫਿਰ ਆਪਾਂ ਬਸ ਇਦਾਂ ਇਦਾਂ ਚੜਾ ਕੇ ਚਲੋ ਆ ਜਾਂਗੇ। ਤੇ ਬਸ ਫਿਰ ਦੇਖਦੇ ਆ ਕੀ ਬਣਦਾ। ਤੇ ਹੁਣ ਜਾਂਦੇ ਆ ਘਰੇ, ਮੰਮੀ ਦੀ ਫਿਜ਼ੀਓ ਵਾਲੇ ਤੇ ਲੈ ਕੇ ਜਾਣਾ ਮੰਮੀ ਨੂੰ। ਫਿਰ ਉਸ ਤੋਂ ਬਾਅਦ ਆਪਾਂ ਆ ਕੇ ਪਤੰਗ ਚੜਾਵਾਂਗੇ, ਨਾਲੇ ਉਦੋਂ ਧੁੱਪ ਨਿਕਲ ਜੂਗੀ, ਸੋ ਬੈਟਰ ਹੋਊਗਾ। ਲੋ ਜੀ, ਹੁਣ ਆਪਾਂ ਉਹ ਤਾਂ ਲਿਆਏ ਪਤੰਗ ਤੇ ਹੁਣ ਬੇਬੇ ਦੀ ਫਿਜ਼ੀਓ ਕਰਾਉਣ ਜਾਣਾ, ਜਿਵੇਂ ਕਿ ਮੈਂ ਪਹਿਲਾਂ ਤੁਹਾਨੂੰ ਦੱਸਿਆ। ਤੇ ਪਤੰਗ ਚੜਾਉਣ ਵਾਲਾ ਮੌਸਮ ਹੈ ਨਹੀਂ ਹਜੇ, ਹਜੇ ਧੁੰਦ ਬਹੁਤ ਆ। ਤੇ ਬਾਰਾਂ ਇੱਕ ਵਜੇ ਮੈਨੂੰ ਲੱਗਦਾ ਚੜ੍ਹਨਗੇ ਤੇ ਉਦੋਂ ਉਦੋਂ ਤੱਕ ਆਪਾਂ ਦੇਖਦੇ ਹਾਂ। ਤੇ ਸ਼ਾਇਦ ਮੈਂ ਗੱਡੀ 'ਤੇ ਮਾੜਾ ਮੋਟਾ ਸਮਾਨ ਲਵਾ ਕੇ ਲੈ ਕੇ ਆਉਣਾ ਥੋੜ੍ਹਾ ਜਿਹਾ ਫੋਰਚੂਨਰ 'ਤੇ, ਉਹ ਲਵਾ ਕੇ ਆਊਂਗਾ। ਤੇ ਡੈਡੀ ਅੱਜ ਬੱਕਰਾ ਬਣਾਊਗਾ। ਤੁਹਾਨੂੰ ਬੱਕਰੇ ਦੀ ਰੈਸਿਪੀ ਤਾਂ ਨਹੀਂ ਦੱਸ ਸਕਦਾ, ਪਰ ਮੈਂ ਤੁਹਾਨੂੰ ਦਿਖਾ ਸਕਦਾ ਵੀ ਬੱਕਰਾ ਕਿੰਨਾ ਸਵਾਦ ਹੋਊਗਾ। ਤੇ ਬਸ ਹੁਣ ਕੜੀ ਚੌਲ ਬਣਾਇਆ ਬੇਬੇ ਨੇ, ਉਹ ਖਾਣ ਲੱਗੇ ਆ। ਤੇ ਉਹ ਖਾ ਕੇ ਫਿਰ ਦੇਖਦੇ ਹਾਂ, ਜੇ ਧੁੱਪ ਨਿਕਲੀ ਤਾਂ ਪਤੰਗ ਚੜਾਵਾਂਗੇ, ਨਹੀਂ ਤਾਂ ਫਿਰ ਅਰੇ ਗੱਡੀ ਜਿਹੜੀ ਦੂਜੀ ਆ ਉਹ ਬਾਹਰ ਖੜ੍ਹਾਤੀ ਮੈਂ ਤੇ ਉਹ 'ਚੋਂ ਸਮਾਨ ਕੱਢ ਲਿਆ ਜਿਹੜਾ ਕੋਈ ਸਮਾਨ ਸੀ, ਸਮਾਨ ਸੀ ਕੱਢ ਲਿਆ ਆਪਾਂ। ਤੇ ਬਾਕੀ ਆਪਾਂ ਹੁਣ ਬਸ ਬਾਕੀ ਕੁਛ ਨਹੀਂ। ਤੇ ਜਿਹੜੇ ਨਵੇਂ ਗੱਟੂ ਮਤਲਬ ਡੋਰਾਂ ਲਿਆਂਦੀਆਂ, ਗੱਟੂ ਵੀ ਕਹਿ ਦਿੰਦੇ ਆ ਇੱਥੇ ਉਹਨਾਂ ਨੂੰ, ਤੇ ਉਹ ਆਪਾਂ ਅਨਬਾਕਸ ਵੀ ਕਰਾਂਗੇ। ਇੱਕ ਤਾਂ ਹੈਗੀ ਨਿਊ ਇੰਡੀਆ ਤੇ ਇੱਕ ਹੈਗੀ ਬਲੈਕ ਪੈਂਥਰ ਤੇ ਇੱਕ ਹੈਗੀ ਸੋਲਾਂ ਤਾਰ ਕੋਈ ਡੋਰ ਬਸ ਉਹ। ਤੇ ਹੁਣ ਕੜੀ ਚੌਲ ਖਾਣ ਲੱਗੇ। ਇਹ ਆ ਪਾਣੀ, ਤੇ ਪਾਣੀ ਆਪਾਂ ਪੀਂਦੇ ਹਾਂ ਗਰਮ। ਤੇ ਧੁੱਪ ਨਿਕਲੀ ਨਹੀਂ ਤੇ ਸਟਿਲ
ਉਹਨੂੰ ਐ ਕਹਿੰਦੀ ਕਾਕਾ ਜਿਹੜਾ ਕਾਪੀ ਹੋਈ ਉਹ ਕਰਦਾ ਇਹਦੀ ਜਗ੍ਹਾ ਪਾਉਣ ਨੂੰ ਕਰੂਗੀ।
ਪਤੰਗ ਦੇਖ ਲਓ ਜੀ।
ਪਾਉਣੀ ਹੈ
ਹੈਂ,
ਪਜਾਮਾ ਪਾਉਣ।
ਇੱਧਰ ਪਤੰਗ ਪਏ ਆ, ਉੱਧਰ ਪਤੰਗ ਪਏ ਆ ਬਾਹਰ, ਕਿੰਨੀ ਪਤੰਗ ਪਏ ਆ। ਬਾਕੀ ਹੌਲੀ ਹੌਲੀ ਚੜਾਵਾਂਗੇ ਤੇ ਦੇਖਦੇ ਆ, ਜਿਵੇਂ ਜਿਵੇਂ ਚੜਾਈ ਗਏ ਉਵੇਂ ਉਵੇਂ ਤੁਹਾਨੂੰ ਦੱਸਦੇ ਆ। ਮੈਂ ਪਹਿਲਾਂ ਇੱਕ ਦੋ ਪਤੰਗ ਚੜਾਉਣਾ, ਪਿੱਛੇ ਵਾਲੇ ਚੜ੍ਹਦੇ, ਇੱਥੇ ਨਹੀਂ ਚੜ੍ਹਦੇ। ਇੱਧਰ ਸਾਡੇ ਘਰਾਂ ਕੰਨੀ ਘੱਟ ਚੜ੍ਹਦੇ, ਉੱਧਰ ਨੂੰ ਚੜ੍ਹਦੇ ਜਾਂਦੇ।
ਪਤੰਗ ਅਸੀਂ ਜ਼ਿਆਦੇ ਲਿਆਏ ਤੇ ਇੱਧਰ ਚੜ੍ਹਦੇ ਹੈ ਨਹੀਂ, ਥੋੜ੍ਹੇ ਮੋਟੇ ਚੜ੍ਹਦੇ ਆ। ਉਹ ਛੋਟੀ ਡੋਰ ਨਾਲ ਚੜਾਉਣੇ ਆ ਹੁਣ, ਛੋਟੀ ਡੋਰ ਨਾਲ ਚੜਾ ਕੇ ਛੋਟੇ ਪਤੰਗ ਪਹਿਲਾਂ, ਫਿਰ ਵੱਡੇ ਥੋੜ੍ਹੇ ਵੀ ਟਾਈਮ ਬਾਅਦ ਚੜਾਵਾਂਗੇ। ਪਤੰਗ ਬਹੁਤ ਪਏ ਨੇ, ਰੰਗ ਮਤਲਬ ਸੱਤਰ ਸੱਠ ਸੱਠ ਸੱਤਰ ਪਤੰਗ ਪਏ ਨੇ। ਹੂੰ ਸਾਡੀ ਬੇਬੇ ਉੱਧਰ ਉਹ ਦੇਖੀ ਜਾਂਦੀ ਹੈ ਟੀ ਵੀ। ਕੀ ਦੇਖੀ ਜਾਂਦੀ ਆ? ਲੋ ਜੀ, ਪਤੰਗ ਇੱਧਰ ਬਹੁਤ ਪਏ ਨੇ, ਹਜੇ ਆਹ ਪਏ ਨੇ, ਉਹਦੇ ਥੱਲੇ ਪਏ ਨੇ। ਤੇ ਆਹ ਇੱਕ ਮੰਗਾਈ ਸੀ ਮੈਂ ਔਨਲਾਈਨ ਚੜਖੜੀ ਇਜਾਜ਼ ਬੇਗ ਦੀ, ਇਹ ਤਾਂ ਜਮੀ ਬੇਕਾਰ ਨਿਕਲੀ। ਤੇ ਆਹ ਅੱਜ ਲੈ ਕੇ ਆਏ ਆ ਦੋ ਚੜਖੜੀਆਂ, ਇਹ ਇਹ ਅੱਜ ਲੈ ਕੇ ਆਇਆ, ਆਹ ਇੱਕ ਆਹ ਲੈ ਕੇ ਆਇਆ, ਇੱਕ ਆਹ ਕਿਹੜੀ ਆ, ਇਹਨੂੰ ਨਿਊ ਇੰਡੀਆ ਕਹਿੰਦੇ ਆ, ਆਹ ਬਲੈਕ ਪੈਂਥਰ। ਪਤੰਗ ਇੰਨੇ ਪਏ ਆ, ਸਾਲਾ ਪੇਚਾ ਕੋਈ ਇੱਕ ਨਹੀਂ ਪਾ ਰਿਹਾ। ਉਹ ਪਤੰਗ ਚੜ੍ਹ ਰਿਹਾ ਇੱਕ, ਉਹ ਡੋਰ ਆ, ਉਹ ਵੀ ਅਸੀਂ ਲੁਧਿਆਣੇ ਤੋਂ ਲੈ ਕੇ ਆਏ ਸੀ, ਸੋਚਿਆ ਸੀ ਵੀ ਵਧੀਆ ਹੋਊਗੀ, ਇਹ ਠੀਕ ਆ ਚਲੋ ਸੋਲਾਂ ਤਾਰ ਆ ਤੇ ਪਰ ਓਕੇ ਆ। ਸੋ ਪਤੰਗ ਹੁਣ ਚੜ੍ਹਾ ਰਹੇ ਆ, ਜੱਗੇ ਨੂੰ ਬੁਲਾਇਆ, ਜੱਗਾ ਆਊਗਾ, ਜੱਗੇ ਨਾਲ ਚੜ੍ਹਾਵਾਂਗੇ। ਤੇ ਪਤੰਗ ਬਹੁਤ ਨੇ। ਡੋਰ ਆ ਤਾਂ ਜਮੀ ਬੇਕਾਰ ਆ, ਨਿਊ ਇੰਡੀਆ। ਇਹ ਕਹਿੰਦੀ ਜੱਗਾ ਜੀ ਆ ਗਏ, ਜੱਗੇ ਨੇ ਪਤੰਗ ਉਡਾਇਆ ਵਾ, ਉਹ ਸੀ ਪਤੰਗ ਵਾਲੇ ਚੜ੍ਹਨੀ ਆ, ਸਾਡੇ ਕੋਲ ਬਾਹਲੇ ਪਤੰਗ ਬਚ ਗਏ। ਚਲੋ ਕੋਈ ਨਹੀਂ, ਅਗਲੀ ਵਾਰ ਸਹੀ। ਅੱਜ ਦਾ ਦਿਨ ਖਤਮ ਹੋ ਗਿਆ ਤੇ ਕੱਲ੍ਹ ਤੋਂ ਆਪਾਂ ਬਿਜ਼ੀ ਹੋ ਜਾਣਾ ਤੇ ਬਸ। ਹੁਣ ਜੱਗੇ ਦਾ ਪੇਚਾ ਦੇਖ ਲਓ, ਦੇਖਦਾ ਕਿਸੇ ਨੂੰ। ਉਹ ਫਿਰਦਾ ਪਤੰਗ ਜਿਹਾ ਇੱਕ ਕਾਲਾ ਜਿਹਾ, ਹਾਂ ਤਾਰ ਹੀ ਲਿਆ ਉਹਨੇ। ਮੈਂ ਜੱਗੇ ਦੀ ਖਿੱਚ ਦੇਖ, ਥੱਲੇ ਦਾ ਯਾਰ ਉਹਨੇ ਤਾਂ ਤਾਰ ਹੀ ਲਿਆ। ਮੈਂ ਫੜਾ ਚੜਖੜੀ। ਲੋ ਵੀ ਜੱਗੇ ਦੀ ਚੜਖੜੀ ਆਪਾਂ ਫੜ ਲਈ। ਪਤੰਗ ਹੈ ਸੈੱਟ ਆ ਨਾ, ਢਿੱਲ ਛੱਡਿਆ ਕਰ ਥੱਲੇ ਨੂੰ ਜਾਂਦੇ।
ਛੱਡ ਦੇ, ਢਿੱਲ ਛੱਡੀ ਚੱਲ। ਹਾਂ, ਆ ਢਿੱਲ ਛੱਡਿਆ ਕਰ ਥੋੜਾ। ਬਸ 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 ਬਸ। ਆ ਯਾਰ ਵਧਾ ਦੇਣਾ ਇਹਦਾ ਤਾਂ, ਤੜਾ ਬਾਜੀ ਪਾਈ ਜਾਂਦਾ। ਵੱਢਿਆ ਗਿਆ, ਟੁੱਟਿਆ ਤਾਂ ਨਹੀਂ ਗਿਆ?
ਆ ਲਿਆ ਫੜਨਾ ਇੱਧਰ ਆ ਗਿਆ ਨਾ ਡੋਰ ਤੇ ਰਲਦੀ ਨਹੀਂ ਇੱਧਰ।
ਨਹੀਂ ਨਹੀਂ। ਲੋਈ ਜੱਗੇ ਨੇ ਪਤੰਗ ਵੜਤਾ ਤੇ ਆਪਾਂ ਵੀ ਚੜਾਉਣ ਲੱਗੇ ਆ। ਕਹਿੰਦੇ ਛੇ ਸੋਲਾਂ ਤਾਰ, ਸੋਲਾਂ ਤਾਰ ਨਾਲ, ਸੋਲਾਂ ਤਾਰ ਨਾਲ। ਲਾਸਟ ਪਤੰਗ ਲੋਹੜੀ ਦਾ ਚੜਾਉਣ ਲੱਗੇ ਆ ਆਹ, ਤੇ ਬਾਕੀ ਆ ਜਵਾਕਾਂ ਨੂੰ ਵੰਡ ਤੇ। ਇਹਨਾਂ ਦਾ ਪਤੰਗ ਉਹ ਬਹੁਤ ਦੂਰ ਲੱਗਿਆ ਹੋਇਆ ਮੈਥੋਂ ਵੀ, ਤੇ ਤਾਰੀ ਜਾਂਦੇ ਹੌਲੀ ਹੌਲੀ ਜਵਾਕ ਜੇ। ਇਹ ਫਿਰਦੇ ਆ ਜਵਾਕ ਸਾਰੇ, ਇਹਨਾਂ ਨੂੰ ਦਿੱਤੀ ਆ ਮੈਂ। ਤੇ ਆਹ ਪਤੰਗ ਆਈ ਜਾਂਦੇ ਇੱਧਰ ਹੌਲੀ ਹੌਲੀ। ਪਤੰਗ ਆਫ ਦੀ ਡੇ, ਸਾਰੇ ਪਤੰਗ ਮਕਾਤੇ, ਹੁਣ ਹੋ ਗਿਆ ਖਾਲੀ ਵਿਹੜਾ, ਹੋ ਗਿਆ ਖਾਲੀ। ਆ ਗਈ ਅੱਗੇ ਤੱਗੀ ਉਹਦੇ।
ਖਸਮ ਪਸਾਰੇ ਏਕ ਜਾਤ ਹੈ ਮਨ
ਓ ਜੀ।
ਹਰ ਜਾਣੈ ਸਤਿਗੁਰ ਸਰਨਾਈ ਪ੍ਰਗਾਸ ਮੇਰੇ ਮੀਤ
ਲਾਸਟ ਪੇਚਾ ਪਤੰਗ ਦਾ, ਵੱਡੇ ਹੀ ਜਾਣਾ ਵੈਸੇ ਤਾਂ।
ਹਰੀ ਗਹਿਰਾ
ਇੱਧਰ ਵੇਚੇ ਪੈ ਰਹੇ, ਦੇਖ ਲਓ।
ਅਰਜਨ ਕੇ ਬੜ ਭਾਗ ਵਡੇਰੇ, ਜਿਨ ਹਰ ਹਰ ਕਰਦਾ ਹਰ ਪਿਆਸੇ, ਹਰ ਹਰ ਨਾਮ ਵਸੈ।
ਸਾਰਿਆਂ ਦੇ ਵੱਢੀ ਜਾਂਦਾ।
ਜਨ ਹਾਰੇ ਹਰ ਪਾਇਆ ਜਨ ਦਾਸ ਪੱਥਰ ਕਰਮ ਸਿਮਤਨੀ ਆਏ ਜੀਵੈ ਜੀਵਾ। ਜਨ ਹਰ ਜਨ ਸਤਿਗੁਰ ਸੰਗਤ ਪਾਏ, ਲਿਖਿਆ ਖਾਸੇ ਧੰਨ ਧੰਨ ਸਤ ਸੰਗਤ ਪਾਇਆ।
ਚੱਲਦੇ ਆ। ਬਣਾਈ ਸਾਡੇ ਬਾਪੂ ਨੇ ਬਣਾਇਆ ਬੱਕਰਾ।
ਬੁੱਲਾ ਨਾ ਭੁਰਦਾ।
ਸਹੀ ਗੱਲ।